ਪਹਿਲਾਂ ਤਾਂ ਬਾਈ ਜੀ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਹੁਣ ਤੁਹਾਨੂੰ ਸੋਚਣਾ ਨਹੀਂ ਪੈਣਾ ਕਿ ਇਸ ਜਗ੍ਹਾ ਤੋਂ ਮੈਂ ਕੋਈ ਖਾਣ ਪੀਣ ਦੀ ਚੀਜ਼ ਲੈਣੀ ਆ, ਇੱਥੇ ਸਫਾਈ ਹੈਗੀ ਆ ਜਾਂ ਨਹੀਂ। ਕਿਉਂਕਿ ਬਾਈ ਜੀ ਅਕਸਰ ਆਪਾਂ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਕੋਈ ਵੀ ਰੇਹੜੀ ਆ ਲੱਗਦੀ ਆ ਨਾ, ਪਰਦੇਸੀ ਭਰਾ ਆਉਂਦੇ ਨੇ, ਪਰ ਉਹ ਤਿਆਰ ਕਿਵੇਂ ਕਰਦੇ ਨੇ ਆਪਾਂ ਨੂੰ ਨਹੀਂ ਪਤਾ, ਘਰੇ ਕਿਵੇਂ ਤਿਆਰ ਕਰਦੇ ਨੇ। ਬਹੁਤ ਸਾਰੇ ਲੋਕਾਂ ਦੀ ਵੀਡੀਓ ਆਈਆਂ ਨੇ, ਪੈਰਾਂ ਦੇ ਨਾਲ ਵੀ ਆਲੂ ਵਗੈਰਾ ਤਿਆਰ ਕਰਦੇ ਨੇ ਉਹ, ਹਨਾ, ਉਬਲੇ ਹੋਏ। ਤਾਂ ਇਦਾਂ ਦੀਆਂ ਚੀਜ਼ਾਂ ਆਪਾਂ ਜਦੋਂ ਖਾਂਦੇ ਹਾਂ ਤਾਂ ਨੁਕਸਾਨ ਆਪਾਂ ਨੂੰ ਹੀ ਹੁੰਦਾ। ਪਰ ਬਾਈ ਜੀ ਜਿੱਥੇ ਪੰਜਾਬੀ ਹੋਣ ਉੱਥੇ ਬਾਈ ਜੀ ਸਫਾਈ ਬਾਰੇ ਗੱਲ ਕਰਨੀ ਤਾਂ ਬਾਈ ਜੀ ਗਲਤ ਗੱਲ ਆ, ਕਿਉਂਕਿ ਉੱਥੇ ਤਾਂ ਸਫਾਈ ਲਾਜ਼ਮੀ ਹੋਣੀ ਹੀ ਹੋਣੀ ਆ। ਆ ਬਾਈ ਜੀ uccha pind sangol Morinda ਦੇ ਵਿੱਚ ਇਹ ਵੀਰ ਹੈ, uccha pind ground ਦੇ ਬਿਲਕੁਲ ਨਾਲੇ ਬਾਈ ਨੇ ਰੇਹੜੀ ਲਾਈ ਹੋਈ ਆ। ਹੁਣ ਬਾਈ ਜੀ ਆਪਣੇ ਪੰਜਾਬੀ ਭਰਾ ਵੀ ਕੰਮ ਕਰਨਾ ਸ਼ੁਰੂ ਕਰ ਚੁੱਕੇ ਨੇ। ਬਹੁਤ ਸਾਰੀ ਜਗ੍ਹਾ ਤੁਸੀਂ ਦੇਖਿਆ ਹੋਇਆ, ਕੋਈ ਕੁਲਚੇ ਦੀ ਰੇਹੜੀ, ਕੋਈ ਜੂਸ ਦੀ ਰੇਹੜੀ, ਕੋਈ ਸ਼ਰਧਾਈ, ਅਲੱਗ-ਅਲੱਗ ਜਗ੍ਹਾ ਸਾਡੇ ਪੰਜਾਬੀ ਭਰਾ ਹੁਣ ਸਰਦਾਰ ਭਰਾ ਕੰਮ ਕਰ ਰਹੇ ਨੇ। ਤਾਂ ਬਾਈ ਜੀ ਇਹਨਾਂ ਦਾ ਸਾਥ ਵੀ ਸਾਨੂੰ ਦੇਣਾ ਚਾਹੀਦਾ। ਸਾਥ ਕਿਵੇਂ ਦੇਵਾਂਗੇ ਬਾਈ ਜੀ? ਵੀਡੀਓ ਸ਼ੇਅਰ ਕਰਕੇ ਤੇ ਇਹਨਾਂ ਬਾਈਆਂ ਕੋਲ ਜਾ ਕੇ ਇਹਨਾਂ ਤੋਂ ਸਮਾਨ ਲੈ ਕੇ। ਤਾਂ ਬਾਈ ਜੀ ਦੇਖ ਸਕਦੇ ਹੋ ਬਾਈ ਨੇ ਰੇਹੜੀ ਲਾਈ ਹੋਈ ਆ, ਸਫਾਈ ਦੇਖੋ ਬਾਈ ਜੀ ਰੇਹੜੀ ਤੇ, ਦੇਖੋ ਕਸਟਮਰ ਵੀ ਨੇ। ਤੇ ਬਾਈ ਦਾ ਆਹ ਦੇਖੋ ਜਗ੍ਹਾ ਬਾਈ ਜੀ, ਇੱਥੇ ਰੇਹੜੀ ਆ ਨਾ, ਆਹ ਸਾਰੀ ਜਗ੍ਹਾ ਬਾਈ ਜੀ ਸਾਫ਼ ਕੀਤੀ ਹੋਈ ਆ, ਘਾਹ ਛਾਂਗਿਆ ਹੋਇਆ ਬਾਈ ਜੀ, ਡੇਲੀ ਇੱਥੇ ਝਾੜੂ ਲੱਗਦਾ ਬਾਈ ਨੂੰ ਪੁੱਛਿਆ, ਤੇ ਡਸਟਬਿਨ ਵੀ ਬਾਈ ਨੇ ਰੱਖਿਆ ਹੋਇਆ। ਹੁਣ ਰੇਹੜੀ ਦੀ ਸਫਾਈ ਦੇਖੋ ਬਾਈ ਜੀ, kulcha ਬਾਈ ਤਿਆਰ ਕਰ ਰਿਹਾ, ਸਫਾਈ ਦੇਖ ਲਓ ਬਾਈ ਜੀ, ਕੋਈ ਕਿਤੇ ਫਾਲਤੂ ਚੀਜ਼ ਨਹੀਂ ਤੁਹਾਨੂੰ ਮਿਲੇਗੀ। ਤੇ ਹਰ ਇੱਕ ਚੀਜ਼ ਬਾਈ ਪੂਰੇ ਪਿਆਰ ਨਾਲ ਤੇ ਬਾਈ ਜੀ ਸਫਾਈ ਨਾਲ ਤਿਆਰ ਕਰਦਾ। Kulcha ਬਾਈ ਦਾ ਬਾਈ ਜੀ ਰੇਟ ਆ 15 ਰੁਪਏ, 20 ਰੁਪਏ, ਕੋਈ ਬਾਹਲਾ ਵੱਡਾ ਰੇਟ ਨਹੀਂ। ਤਾਂ ਬਾਈ ਜੀ ਜਦੋਂ uccha pind ਜਾਂਦੇ ਹੋ ਤੁਸੀਂ sangol morinda ਦੇ ਵਿੱਚ ਗਰਾਊਂਡ ਦੇ ਨਾਲ, ਬਿਲਕੁਲ ਗਰਾਊਂਡ ਦੇ ਨਾਲ ਬਾਈ ਜੀ ਬਾਈ ਨੇ ਰੇਹੜੀ ਲਾਈ ਹੋਈ ਆ, ਜ਼ਰੂਰ ਜਾ ਕੇ kulcha ਖਾ ਕੇ ਆਓ, ਤਾਂ ਕਿ ਬਾਈ ਜੀ ਬਾਈ ਦੀ ਸਪੋਰਟ ਕਰ ਸਕੀਏ, ਹੈ ਨਾ, ਸਾਥ ਦੇ ਸਕੀਏ। ਕਿਉਂਕਿ ਸਾਡੇ ਸਰਦਾਰ ਭਰਾ ਕੰਮ ਕਰਨਾ ਸ਼ੁਰੂ ਕਰ ਚੁੱਕੇ ਆ। ਹੁਣ ਤੱਕ ਆਪਾਂ ਪਰਦੇਸੀਆਂ ਤੋਂ ਖਾਂਦੇ ਆਏ ਆ, ਪਰ ਬਾਈ ਜੀ ਆਪਾਂ ਨੂੰ ਆਪਣੇ ਬਾਈਆਂ ਦਾ ਵੀ ਸਾਥ ਦੇਣਾ ਚਾਹੀਦਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਡੇ ਪੰਜਾਬੀ ਭਰਾ ਲਈ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਜੀ ਕੌਣ ਕੌਣ ਗਿਆ ਇੱਥੇ uccha pind, ਕਿੰਨੇ ਕਿੰਨੇ kulcha ਖਾਧਾ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ।
ਮੈਂ ਪਤਾ ਨਹੀਂ ਕਿਆ ਹੋ ਗਿਆ।